ਫਗਵਾੜਾ ਵਿਖੇ ਰੇਲਵੇ ਸਟੇਸ਼ਨ ਤੇ ਇੱਕ ਨੌਜਵਾਨ ਦੀ ਰੇਲ ਦੀ ਚਪੇਟ ਵਿੱਚ ਆਉਣ ਨਾਲ ਮੌਤ ਹੋ ਗਈ, ਜਿਸ ਦੀ ਪਹਿਚਾਣ ਕੋਮਲ ਬਾਵਾ ਨਿਵਾਸੀ ਪ੍ਰੀਤਨਗਰ ਵਜੋਂ ਹੋਈ ਹੈ। ਕੋਮਲ ਬਾਵਾ ਜੋ ਕਿ ਵਿਸ਼ਾਲ ਮੈਗਾ ਮਾਰਟ ਵਿਖੇ ਕੰਮ ਕਰਦਾ ਸੀ, ਜੋ ਸਵੇਰੇ ਘਰ ਤੋਂ ਕੰਮ ਲਈ ਨਿਕਲਿਆ ਤਾਂ ਕੰਮ ਤੇ ਨਹੀਂ ਪਹੁੰਚਿਆ। ਜਦੋਂ ਵਿਸ਼ਾਲ ਮੈਗਾ ਮਾਰਟ ਦੇ ਕਰਮਚਾਰੀਆਂ ਨੇ ਉਹਦੇ ਘਰ ਫੋਨ ਕੀਤਾ ਤਾਂ ਕੋਮਲ ਬਾਵਾ ਦੇ ਮਾਂ-ਬਾਪ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਸ ਨੂੰ ਲੱਭਣਾ ਸ਼ੁਰੂ ਕਰ। ਉਸ ਤੋਂ ਬਾਅਦ ਉਸ ਦੀ ਲਾਸ਼ ਰੇਲਵੇ ਲਾਈਨਾਂ ਤੇ ਪਈ ਦੇਖੀ ਗਈ। ਮੌਕੇ ਤੇ ਰੇਲਵੇ ਪੁਲਿਸ ਪਹੁੰਚੀ ਅਤੇ ਮਾਮਲੇ ਦੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਰਿਪੋਰਟ। ਹਾਂ ਸਰ, ਕੀ ਨਾਮ ਤੁਹਾਡਾ?
ਮੇਰਾ ਨਾਂ ਕਮਲਜੀਤ ਕੁਮਾਰ ਜੀ।
ਜਿਹਨਾਂ ਦੀ ਮੌਤ ਹੋਈ ਉਹਨਾਂ ਦੇ ਤੁਸੀਂ ਕੀ ਰਿਸ਼ਤੇਦਾਰੀ?
ਮੇਰਾ ਭਰਾ ਆ ਜੀ ਛੋਟਾ ਸਭ ਤੋਂ।
ਕਿਸ ਤਰ੍ਹਾਂ ਮੌਤ ਹੋਈ?
ਇਹ ਲਾਈਨਾਂ ਕ੍ਰੋਸ ਕਰਦਾ ਸੀ, ਐਕਸੀਡੈਂਟਲ ਹੋਇਆ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਬਾਅਦ 'ਚ ਪਤਾ ਲੱਗਾ ਕਿ ਉਹ ਜਦੋਂ ਮੈਨੇਜਰ ਦਾ ਫੋਨ ਆਇਆ।
ਤੇ
ਵਿਸ਼ਾਲ ਮੈਗਾ ਮਾਰਟ 'ਚ ਕੰਮ ਕਰਦਾ ਸੀ ਉਹ।
ਅੱਛਾ, ਮੈਨੇਜਰ ਨੇ ਤੁਹਾਨੂੰ ਫੋਨ ਕੀਤਾ, ਤੁਸੀਂ ਉਹਨੂੰ ਲੱਭਣ ਲੱਗ ਪਏ?
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਕਿੱਦਾਂ?
ਉਹ ਤਾਂ ਮੈਂ ਜਦੋਂ ਪੁਲ ਚੜ੍ਹਿਆ ਤਾਂ ਮੈਨੂੰ ਦੇਖਿਆ ਵੀ ਉੱਥੇ ਤਿੰਨ ਚਾਰ ਬੰਦੇ ਖੜ੍ਹੇ ਹੋਏ ਆ।
ਅੱਛਾ ਜੀ।
ਜਦੋਂ ਕੋਲ ਜਾ ਕੇ ਦੇਖਿਆ ਤਾਂ ਉਹਦਾ ਪਤਾ ਲੱਗਾ ਕਿ ਉਹਦੀ ਫੋਟੋ ਸੀ, ਉਹ ਤੋਂ ਪਤਾ ਲੱਗਾ ਵੀ ਭਰਾ ਆ ਮੇਰਾ।
ਅੱਛਾ ਜੀ। ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਦੱਸਿਆ ਕਿ ਪੁਲਿਸ ਨੂੰ ਪਹਿਲੇ ਪਤਾ ਸੀ?
ਪੁਲਿਸ ਨੂੰ ਪਤਾ ਸੀ ਪਹਿਲਾਂ ਹੀ, ਪੁਲਿਸ ਖੜ੍ਹੀ ਸੀ ਉੱਥੇ।
ਹਾਂਜੀ।
ਮੈਂ ਕਿਹਾ ਜੀ ਉਹ ਹੈੱਡਫੋਨ ਨਹੀਂ ਲਾਉਂਦਾ ਪਿਆ ਸੀ, ਨਾ ਉਹਨੇ ਹੈੱਡਫੋਨ ਲਾਏ ਆ, ਨਾ ਉਹਨੇ ਕੋਈ ਗੱਲ। ਕਿਸੇ ਨੂੰ ਵੀ ਕੋਈ ਵੀ ਤੁਹਾਨੂੰ ਕੋਈ ਖਬਰ ਪਹੁੰਚਦੀ ਆ ਵੀ ਉਹਨੂੰ ਕੁਛ ਨਾ ਕਰੋ ਵੀ ਸਾਡਾ ਮੁੰਡਾ ਨਹੀਂ ਹੈੱਡਫੋਨ ਲਾਉਂਦਾ ਸੀ।
ਸੋਸ਼ਲ ਮੀਡੀਆ ਤੇ ਇੱਕ ਮੈਸੇਜ ਵਾਇਰਲ ਹੋ ਰਿਹਾ ਕਿ ਉਹਨੇ ਹੈੱਡਫੋਨ ਲਾਇਆ ਸੀ।
ਕੋਈ ਹੈੱਡਫੋਨ ਨਹੀਂ ਲਾਉਂਦਾ ਸੀ ਜੀ, ਉਹ ਲਾਏ ਨਹੀਂ ਉਹਨੇ ਹੈੱਡਫੋਨ ਕੋਈ ਵੀ।
ਇਹ ਗਲਤ ਆ?
ਗਲਤ ਆ, ਬਿਲਕੁਲ ਗਲਤ ਆ ਜੀ, ਖੰਡਨ ਆ ਜੀ ਗੱਲ ਦਾ ਜੀ।
ਹਾਂ ਸਰ, ਜਿਹੜਾ ਰੇਲਵੇ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ ਹੈਗਾ?
ਰੇਲਵੇ ਐਕਸੀਡੈਂਟ ਹੋਇਆ ਜੀ, ਸਾਨੂੰ ਅੱਜ ਤਕਰੀਬਨ ਸਵੇਰੇ 8:10 ਤੇ ਇੱਕ ਮੀਮੋ ਜਿਹੜੀ ਡਿਪਟੀ ਐਸਐਸ ਸਾਹਿਬ ਰੇਲਵੇ ਸਟੇਸ਼ਨ ਫਗਵਾੜਾ ਵੱਲੋਂ ਚੌਕੀ ਵਿੱਚ ਆਈ ਆ, ਜਿਸ ਤੋਂ ਪਤਾ ਲੱਗਿਆ ਕਿ ਇੱਕ ਇਨਸਾਨ ਜਿਹੜਾ ਰੇਲਵੇ ਟਰੈਕ ਕ੍ਰਾਸ ਕਰਦਾ ਜਿਹੜਾ ਗੱਡੀ ਹੇਠ ਆ ਗਿਆ।
ਹੂੰ ਹੂੰ
ਅਸੀਂ ਮੌਕੇ 'ਤੇ ਪੁੱਜੇ ਆ ਤਾਂ ਜਿਹੜਾ ਲਾਸ਼ ਮ੍ਰਿਤਕ ਦੀ ਸ਼ਨਾਖਤ ਜਿਹੜੀ ਆ ਉਹ ਕੋਮਲ ਬਾਵਾ ਪੁੱਤਰ ਸ਼੍ਰੀ ਸ਼ਾਮ ਲਾਲ ਸ਼ਰਮਾ ਵਾਸੀ ਮਕਾਨ ਨੰਬਰ 122 ਗਲੀ ਨੰਬਰ 3 ਪ੍ਰੀਤ ਨਗਰ ਫਗਵਾੜਾ ਵਜੋਂ ਹੋਈ ਆ। ਜਿਸ ਇਹ ਆਇਆ ਜੀ 04141 ਅਪ।
ਇਹ ਕਿਹੜੀ ਟ੍ਰੇਨ ਹੇਠ ਆਇਆ ਹੈਗਾ? ਤੇ ਕੀ ਕਾਰਨ ਸੀਗਾ, ਕਿਸ ਤਰ੍ਹਾਂ ਮਤਲਬ ਕਿ ਟ੍ਰੇਨ ਦੀ ਚਪੇਟ 'ਚ ਆ ਗਿਆ?
ਇਹ ਲਾਈਨਾਂ ਕ੍ਰਾਸ ਕਰਦਾ ਹੋਇਆ ਅਚਾਨਕ ਗੱਡੀ ਹੇਠ ਆ ਗਿਆ ਵਾ, ਜਿਸ ਦੀ ਮੌਕੇ 'ਤੇ ਹੀ ਮੌਤ ਹੋ ਗਈ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਜੀ ਇੱਕ ਮੀਮੋ ਜਿਹੜੀ ਡਿਪਟੀ ਐਸਐਸ ਸਾਹਿਬ ਵੱਲੋਂ ਆਈ ਆ, ਉੱਥੋਂ ਪਤਾ ਲੱਗਿਆ।
ਹੂੰ
ਸੀ ਮੌਕੇ 'ਤੇ ਜਾ ਕੇ ਕਾਰਵਾਈ ਕੀਤੀ ਆ ਤੇ ਲਾਸ਼ ਨੂੰ ਫਿਲਹਾਲ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ।
ਹੂੰ
ਮ੍ਰਿਤਕ ਦੇ ਜਿਹੜੇ ਵਾਰਸ ਆ ਗਏ ਆ ਗਏ ਆ ਮੌਕੇ 'ਤੇ ਇੱਥੇ ਤੇ ਸਾਡੇ ਕੋਲ ਪਹੁੰਚ ਗਏ ਆ। ਉਹਨਾਂ ਦੇ ਬਿਆਨ ਦਰਜ ਕਰਕੇ ਕਾਰਵਾਈ 174 ਤਹਿਤ ਅਮਲ ਵਿੱਚ ਲਿਆਂਦੀ।
ਕੀ ਕੰਮ ਕਰਦਾ ਸੀ ਇਹ?
ਇਹ ਵਿਸ਼ਾਲ ਮੈਗਾ ਮਾਰਟ ਵਿੱਚ ਲੱਗਿਆ ਸੀ ਮੁੰਡਾ।
ਅੱਛਾ, ਕੰਮ ਤੇ ਜਾ ਰਿਹਾ ਸੀ?
ਕੰਮ ਤੇ ਜਾ ਰਿਹਾ ਸਵੇਰੇ ਤੇਜ਼ੀ ਨਾਲ ਜਿਹੜਾ ਅਚਾਨਕ ਲਾਈਨਾਂ ਕ੍ਰਾਸ ਕਰਦਾ ਗੱਡੀ ਦੀ ਲਪੇਟ ਵਿੱਚ ਆ ਗਿਆ ਤੇ ਇਹਦੀ।
ਅੱਛਾ ਜੀ।